ਨਹੀਂ ਪਤਾ ਸੀ। ਤੁਸੀਂ ਕਿਹੜੇ ਸ਼੍ਰੋਮਣੀ ਕਮੇਟੀ ਨੂੰ ਇਆਲੀ ਦੇ ਨਾਂ ਲੈ ਕੇ ਬਲੈਕਮੇਲ ਕੀਤਾ, ਕਿਤੇ ਗੁਰਚਰਨ ਸਿੰਘ ਗਰੇਵਾਲ ਲਈ ਦਾ ਨਾਂ ਲੈ ਕੇ ਬਲੈਕਮੇਲ ਕੀਤਾ, ਅੱਜ ਧਾਮੀ ਨੂੰ ਬਲੈਕਮੇਲ ਕਰ ਰਹੇ ਹੋ। ਅੱਜ ਜਿਹਦੇ ਕੋਲੇ ਤੁਸੀਂ ਕਿਤੇ ਇਆਲੀ ਦਾ ਨਾਂ ਲੈ ਕੇ ਬਲੈਕਮੇਲ ਕੀਤਾ, ਕਿਤੇ ਗਰੇਵਾਲ ਦਾ ਨਾਂ ਲੈ ਕੇ ਬਲੈਕਮੇਲ ਕੀਤਾ, ਅੱਜ ਉਸ ਬੰਦੇ ਨੂੰ ਬਲੈਕਮੇਲ ਕਰਨ ਤੁਰ ਪਏ। ਕਿੱਥੇ ਲੇਖਾ ਦਿਓਗੇ? ਕਿੱਥੇ ਤੁਸੀਂ ਜਾ ਕੇ ਲੇਖਾ ਦਿਓਗੇ ਕਿ ਕਿਸ ਹੱਦ ਤੱਕ ਪਹੁੰਚ ਗਏ? ਚੱਲ ਇਆਲੀ ਨੂੰ ਬਦਨਾਮ ਕੀਤਾ ਤੁਸੀਂ, ਚੱਲ ਗੁਰਚਰਨ ਸਿੰਘ ਗਰੇਵਾਲ ਨੂੰ ਬਦਨਾਮ ਕੀਤਾ ਤੁਸੀਂ, ਉਹ ਇਨਸਾਨ ਸੀ ਯਾਰੋ। ਤੁਸੀਂ ਤਾਂ ਕੌਮ ਦੀ ਸੰਸਥਾ ਨੂੰ ਬਲੈਕ ਕਰਨ ਤੋਂ ਬਲੈਕਮੇਲ ਕਰਨ ਤੁਰ ਪਏ।
ਹਾਂਜੀ, ਹੁਣ ਤੁਸੀਂ ਐਸਜੀਪੀਸੀ ਦੇ ਮੈਂਬਰ ਦੇ ਬਿਆਨ ਸੁਣ ਕੇ ਹੀ ਹਟੇ ਹੋ। ਗੁਰਪ੍ਰੀਤ ਝੱਬਰ ਦੇ ਵੱਲੋਂ ਰਾਜ ਵੱਡੇ ਖੋਲੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ। ਗੁਰਪ੍ਰੀਤ ਝੱਬਰ ਨੇ ਵਿਰੋਧੀ ਪਾਰਟੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਇਸ ਦੇ ਨਾਲ ਹੀ ਰਾਹੁਲ ਗਾਂਧੀ ਦੀ ਗੱਲ ਕਰ ਲੈਂਦੇ ਆ। ਕਾਂਗਰਸ ਸੰਸਦ ਮੈਂਬਰ ਰਾਹੁਲ ਗਾਂਧੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਅੰਮ੍ਰਿਤਸਰ ਆਏ ਸੀ ਤੇ ਇਸ ਦੌਰਾਨ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਵਿਖੇ ਰਾਹੁਲ ਗਾਂਧੀ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਇਸ ਤੋਂ ਬਾਅਦ ਹੁਣ ਵਿਵਾਦ ਖੜਾ ਹੋ ਗਿਆ। ਵੱਖ-ਵੱਖ ਸਿੱਖ ਸੰਗਠਨਾਂ ਨੇ ਸ਼੍ਰੋਮਣੀ ਕਮੇਟੀ ਅੱਗੇ ਵੱਖ-ਵੱਖ ਸਿੱਖ ਸੰਗਠਨਾਂ ਨੇ ਸ਼੍ਰੋਮਣੀ ਕਮੇਟੀ ਅੱਗੇ ਇਸ ਤੇ ਇਤਰਾਜ਼ ਦਰਜ ਕਰਵਾਇਆ ਤੇ ਕਈ ਜਥੇਬੰਦੀਆਂ ਵੱਲੋਂ ਭਾਰੀ ਇਤਰਾਜ਼ ਵੀ ਕੀਤਾ ਗਿਆ।
ਕਿਸ ਹੱਦ ਤੱਕ ਪਹੁੰਚੋਗੇ? ਸੋ ਇਸ ਕਰਕੇ ਮੈਂ ਸਮਝਦਾ ਜੋ ਉਹ ਸਾਬਕਾ ਜਥੇਦਾਰ ਬਾਰੇ ਤੁਹਾਡੇ ਬਿਆਨ ਸੀ, ਉਹ ਸਾਰੀ ਐਗਜ਼ੈਕਟਿਵ ਨੂੰ ਪਤਾ ਹੈ, ਸਾਰੇ ਮੈਂਬਰਾਂ ਨੂੰ ਪਤਾ ਹੈ। ਜਿਹੜਾ ਤੁਸੀਂ ਕਹਿੰਦੇ ਸੀ ਵੀ ਇਸ ਇਨਸਾਨ ਨੂੰ ਨੱਥ ਪਾਓ, ਕੰਟਰੋਲ ਕਰੋ, ਤੁਸੀਂ ਕਹਿੰਦੇ ਹੁੰਦੇ ਸੀ, ਤੇ ਹੋਰ ਬਹੁਤ ਕੁਝ ਗੱਲਾਂ ਨੇ। ਮੇਰਾ ਕਹਿਣ ਦਾ ਭਾਵ ਕਿ ਯਾਰ ਤੁਸੀਂ ਜੇ ਕਹਿੰਦੇ ਖਾਈਏ ਗੁਰਦੁਆਰੇ ਭੌਂਕੀਏ ਮਸੀਤੀ, ਉਹ ਗੱਲ ਕਹਾਵਤ ਤੁਹਾਡੇ ਤੇ ਲਾਗੂ ਹੋ ਗਈ। ਜੇ ਅੱਜ ਰਾਹੁਲ ਬਾਰੇ ਪੁੱਛਿਆ ਤੇ ਤੁਸੀਂ ਚੁੱਪ ਕਰ ਗਏ। ਤੁਹਾਡੇ ਜੋ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਸੈਂਕੜੇ ਗੁਰਦੁਆਰਿਆਂ ਤੇ ਅਟੈਕ ਕੀਤਾ, ਸੈਂਕੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਪਾਵਨ ਬੀੜਾਂ ਅਗਨ ਭੇਟ ਕੀਤੀਆਂ ਇਹ ਗਾਂਧੀ ਪਰਿਵਾਰ ਨੇ, ਉਹ ਯਾਦ ਨਹੀਂ ਰਹੀਆਂ? ਜੋ ਰਾਜੀਵ ਗਾਂਧੀ ਨੇ ਕਿਹਾ ਕਿ ਜੋ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ, ਦਿੱਲੀ ਦੇ ਵਿੱਚ, ਕਾਨਪੁਰ ਦੇ ਵਿੱਚ, ਨਾਭੇ ਦੇ ਵਿੱਚ, ਹੋਰ ਹਜ਼ਾਰਾਂ ਸ਼ਹਿਰਾਂ ਦੇ ਵਿੱਚ ਸਾਡੇ ਸਿੱਖ ਬੀਬੀਆਂ ਦੀ ਬਲਾਤਕਾਰ ਕੀਤੇ, ਗਲਾਂ 'ਚ ਟਾਇਰ ਪਾ ਕੇ ਸਾੜਿਆ, ਕੋਹ ਕੋਹ ਕੇ ਮਾਰਿਆ ਰਾਜੀਵ ਗਾਂਧੀ ਨੇ। ਦੂਜੀ ਪੀੜ੍ਹੀ ਅਤੇ ਜੋ ਵਿਧਵਾ ਕਨੌਲੀ ਦੇਸ਼ ਦੇ ਵਿੱਚ ਇੱਕੋ ਹੀ ਜਗ੍ਹਾ ਦਿੱਲੀ ਦੇਸ਼ ਦੀ ਰਾਜਧਾਨੀ, ਉਹ ਤੁਹਾਡੇ ਚੇਤੇ ਨਹੀਂ ਰਹੀ? ਤਾਂ ਅਸੀਂ ਭੁੱਲ ਗਏ? ਕੱਲਾ ਸਿੱਖਾਂ ਦਾ ਲੀਡਰ, ਸਿੱਖਾਂ ਦਾ ਲੀਡਰ ਸੁਖਬੀਰ ਸਿੰਘ ਬਾਦਲ ਹੀ ਤੁਹਾਡੇ ਚੇਤੇ ਹੈ ਜਾਂ ਹਰਜਿੰਦਰ ਸਿੰਘ ਧਾਮੀ ਤੁਹਾਡੇ ਚੇਤੇ ਹੈ? ਸੋ ਇਸ ਕਰਕੇ ਸ਼ਰਮ ਕਰੋ ਤੇ ਕੌਮ ਨੂੰ ਵੀ ਬੇਨਤੀ ਕਰਦਾ ਕਿ ਪਰਖ ਹੋਏ ਡੋਗਰੇ, ਦਿੱਲੀ ਦੇ ਦਲਾਲ, ਬਹਿਰੂਪੀਏ, ਮਾੜੀ ਨੀਅਤ ਵਾਲੇ, ਮਾੜੀ ਸੋਚ ਵਾਲੇ, ਜੋ ਮੈਂ ਸਮਝਦਾ ਇੱਕ ਆਪਾਂ ਪਿੰਡਾਂ ਦੇ ਵਿੱਚ ਕਹਾਵਤ ਸੁਣਦੇ ਆ ਕਿ ਟੌਟ ਕਿਸਮ ਦੇ ਇਨਸਾਨ, ਟੌਟ ਨੇ ਟੌਟੀ ਕਰਨੀ ਹੁੰਦੀ ਹੈ, ਚਾਹੇ ਸੱਚੀ ਚਾਹੇ ਝੂਠੀ। ਇਹ ਡੋਗਰੇ ਲੋਕ ਨੇ, ਇਹਨਾਂ ਦੀ ਨੀਅਤ, ਇਹਨਾਂ ਦੀ ਸੋਚ, ਮੈਂ ਸਮਝਦਾ ਇਹਨਾਂ ਦਾ ਹਾਜ਼ਮਾ ਮਾਜਨਾ ਬਹੁਤ ਛੋਟਾ, ਨੀਅਤ 'ਚ ਬਹੁਤ ਖੋਟ ਹੈ। ਮੈਂ ਸਮਝਦਾ ਦਿਲ ਦੇ ਬਹੁਤ ਕਮਜ਼ੋਰ ਹੈ। ਮੈਂ ਸਮਝਦਾ ਇਹਨਾਂ ਨੂੰ ਇਹ ਮਹਿਸੂਸ ਹੀ ਨਹੀਂ ਹੁੰਦਾ, ਇਹ ਪਤਾ ਹੀ ਨਹੀਂ ਲੱਗਦਾ ਕਿ ਭਾਈ ਕੌਮ ਦੀ ਸੇਵਾ ਤਾਂ ਬੰਦ ਬੰਦ ਕਟਵਾ ਕੇ ਕੀਤੀ ਜਾਂਦੀ ਹੈ। ਇੱਥੇ ਤਾਂ ਪੈਸੇ ਦੀ ਕੀ ਗੱਲ ਹੈ, ਖੋਪਰੀਆਂ ਲਹਾਈਆਂ ਜਾਂਦੀਆਂ। ਸੁਖਬੀਰ ਸਿੰਘ ਬਾਦਲ ਨੇ ਤਾਂ ਪੈਸੇ ਦਿੱਤਾ ਹੈ, ਇੱਥੇ ਤਾਂ ਚਰਖੜੀਆਂ ਤੇ ਚੜਿਆ ਜਾਂਦਾ ਹੈ। ਸੁਖਬੀਰ ਸਿੰਘ ਬਾਦਲ ਨੇ ਤਾਂ ਆਪਣਾ ਦਸਵੰਧ ਹੀ ਕੱਟੇ ਕੱਢਿਆਗਾ, ਇੱਥੇ ਤਾਂ ਆਪਣੇ ਨਿੱਕੇ ਨਿੱਕੇ ਬੱਚਿਆਂ ਦੇ ਟੋਟੇ ਕਰਕੇ ਝੋਲੀ 'ਚ ਪਵਾਏ ਐ। ਇੱਥੇ ਤਾਂ ਛੋਟਾ ਜਿਹਾ ਦਸਵੰਧ ਹੀ ਕੱਢਿਆ ਸੁਖਬੀਰ ਸਿੰਘ ਬਾਦਲ ਨੇ। ਇੱਥੇ ਤਾਂ ਬੰਦਾ ਸਿੰਘ ਬਹਾਦਰ ਵਰਗੇ ਆਪਣੇ ਰਹਿਬਰ ਪੁਰਖਿਆਂ ਨੇ ਆਪਣੇ ਬੱਚਿਆਂ ਦੇ ਕਲੇਜੇ ਮੂੰਹ ਦੇ ਵਿੱਚ ਪਵਾਏ, ਨੇਜਿਆਂ ਤੇ ਟੰਗ ਕੇ ਮੁਗਲਾਂ ਨੇ ਮੂੰਹ 'ਚ ਪਾਏ ਨੇ। ਤੇ ਤੁਹਾਨੂੰ ਈਰਖਾ ਹੋ ਗਈ ਕਿ ਸੁਖਬੀਰ ਨੇ ਦਸਵੰਧ ਕਿਉਂ ਕੱਢ ਲਿਆ, ਦਸਵੀਂ ਸੁਖਬੀਰ ਨੇ ਪੰਥ ਦੀ ਸੇਵਾ ਕਿਉਂ ਕਰ ਲਈ। ਸੋ ਇਸ ਕਰਕੇ ਕੌਮ ਨੂੰ, ਪੰਥ ਨੂੰ ਪਰਖਣਾ ਪਊ ਕਿ ਕਿਹੜੀ ਘੜੀ ਹੈ। ਸੱਤਾ ਦਾ ਲਾਲਚ ਨਹੀਂ ਅਕਾਲੀ ਦਲ ਨੂੰ, ਸਾਨੂੰ ਸਤਾਈ ਛੱਡ ਬੱਤੀ ਦੇ ਵਿੱਚ ਵੀ ਨਾ ਬਣਾਇਓ। ਅਸੀਂ ਕੌਮ ਦੀ ਸੇਵਾ ਕਰਦੇ ਆਏ ਆ, ਕਰਦੇ ਰਹਿਣਾ। ਅਸੀਂ ਕੋਈ ਨਿਵੇਕਲੀ ਨਹੀਂ, ਸਾਡੇ ਪੁਰਖਿਆਂ ਨੇ ਕੀਤੀ ਹੈ, ਸਾਡੇ ਵਡੇਰਿਆਂ ਨੇ ਕੀਤੀ ਹੈ। ਗੁਰੂ ਸਾਹਿਬ ਤੋਂ ਲੈ ਕੇ, ਪੁਰਾਤਨ ਕਾਲ ਤੋਂ ਲੈ ਕੇ, ਸੰਤਾਲੀ ਤੋਂ ਬਾਅਦ ਲੈ ਕੇ, ਅਕਾਲੀ ਦਲ ਦੇ ਸਮੁੱਚੇ ਵਰਕ ਲੀਡਰਾਂ ਤੋਂ ਲੈ ਕੇ ਤੇ ਅੱਜ ਦੇ ਵਰਕਰ ਵੀ, ਕੱਲਾ ਕੱਲਾ ਵਰਕਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਲੱਖਾਂ ਕਰੋੜਾਂ ਰੁਪਈਆ ਦਸਵੰਧ ਕੱਢਣ ਨੂੰ ਤਿਆਰ ਹੈ ਤੇ ਕੱਢ ਰਿਹਾ। ਤੁਸੀਂ ਵੇਖਿਆ ਸਾਡੇ ਖਜ਼ਾਨਚੀ ਐਨ ਕੇ ਸ਼ਰਮਾ ਨੇ ਸਾਰੀਆਂ ਰਸੀਦਾਂ ਦਿਖਾਈਆਂ। ਜੇ ਸ਼ੱਕ ਹੈ ਤਾਂ ਜਲੰਧਰ ਦੇ ਵਿੱਚ ਸਾਡਾ ਜੋ ਸਟੋਰ ਬਣਾਇਆਗਾ।